ਹੈਲੋ ਜੀ, ਅੱਜ ਮੈਂ ਨਵੀਂ ਵੀਡੀਓ ਲੈ ਕੇ ਆਈ ਹਾਂ ਸਬਜ਼ੀ ਦੇ ਨਾਲ। ਸਬ ਦਾਲ ਬਣਾਉਣੀ ਹੈ ਸਬਜ਼ੀ ਆ। ਦੇਖੋ, ਗੈਸ ਮੈਂ ਔਨ ਕਰ ਲਿਆ। ਹੁਣ ਆ ਇਹਦੇ ਉੱਤੇ ਕੜਾਹੀ ਧਰਤਾ। ਲੋਹੇ ਦਾ ਕੜਾਹੀ ਆ, ਕਹਿੰਦੇ ਡਾਕਟਰ ਦੱਸਦੇ ਹੁੰਦੇ ਨੇਗੇ ਬਈ ਉਹ ਕਰਿਆ ਕਰੋ। ਆਹ ਦੇਖੋ ਜੀ, ਸਰਸੋਂ ਦਾ ਤੇਲ ਪਾਤਾ। ਉਹ ਤਾਂ ਕਲਕਿਆ ਹੈਗਾ ਤੇ ਹੁਣ ਫਿਰ ਵੀ ਤੱਤਾ ਕਰਾਂਗੇ ਜਦੋਂ, ਫੇਰ ਹੀ ਉਹ ਕਰਾਂਗੇ, ਚ ਪਾਵਾਂਗੇ ਜੀਰਾ ਜੂਰਾ। ਤੇ ਅੱਜ ਮੈਂ ਤੋਰੀਆਂ ਦੀ ਸਬਜ਼ੀ ਲੈ ਕੇ ਆਈ, ਹਾਜ਼ਰ ਹੋਈ ਹਾਂ ਤੁਹਾਡੇ ਵਾਸਤੇ। ਤੇ ਆ ਮੇਰਾ ਦੇਖੋ ਸਮਾਨ ਤਿਆਰ ਆ, ਉਹੀ ਬਸ ਨੂਣ, ਮਿਰਚ, ਮਸਾਲਾ। ਮਿਰਚਾਂ ਤੇ ਪਾਉਂ ਮੈਂ ਅੱਜ ਹਰੀਆਂ, ਉਹ ਲਸਣ ਆ, ਪਿਆਜ਼ ਤੇ ਟਮਾਟਰ ਦਾ ਪੇਸਟ ਆ। ਦੇਖੋ, ਇਹ ਬਣਾ ਰੱਖਿਆ ਸੀ ਅਸੀਂ ਪਹਿਲਾਂ। ਤੇ ਆਹ ਨੇ ਮੇਰੀਆਂ ਤੋਰੀਆਂ, ਤੋਰੀਆਂ ਦੇ ਵਿੱਚ ਇੱਕ ਆਲੂ ਚੀਰਿਆ ਹੈ ਬਰੀਕ ਬਰੀਕ। ਤੇ ਹੁਣ ਤੁਸੀਂ ਮੇਰੇ ਨਾਲ ਐਂਡ ਤੱਕ ਬਣੇ ਰਹੋ। ਤੇ ਆ ਮੈਂ ਨਾਲ ਹੀ ਜੀਰਾ ਪਾਤਾ, ਜੀਰੇ ਦੇ ਨਾਲ ਹੀ ਆ ਲਸਣ ਪਾਉਣੀ ਆ। ਲੋਹੇ ਦੇ ਰੋਂਡੇ 'ਚ ਬਣਾਉਣ ਲੱਗੀ ਆ ਮੈਂ। ਇਹਦੇ ਨਾਲ ਨਾ ਜਿਹੜੀ ਕਹਿੰਦੇ ਸਰੀਰ 'ਚ ਲੋਹੇ ਦੀ ਘਾਟ ਹੁੰਦੀ, ਉਹ ਪੂਰੀ ਹੋ ਜਾਂਦੀ ਹੈ। ਤੇ ਆਹ ਮੈਂ ਹੁਣ ਪਾਉਣੀ ਆ ਪਿਆਜ਼, ਦੋ ਪਿਆਜ਼ ਚੀਰ ਲਏ ਸੀ। ਹੁਣ ਤਾਂ ਅੱਗੇ ਤਾਂ ਮਸਾਲਾ ਕੁੱਟ ਕੇ ਪਾਉਂਦੇ ਹੁੰਦੇ ਸੀ। ਤੇ ਆਹ ਫਿਰ ਥੋੜ੍ਹਾ ਜਿਹਾ ਨੂਣ ਪਾਉਂਗੇ ਇਹ 'ਚ, ਇਹਦੇ ਨਾਲ ਨਾ ਛੇਤੀ ਮਸਾਲਾ ਬਣ ਜਾਂਦਾ। ਤੇ ਆਹ ਹੁਣ ਇਹ 'ਚ ਬਸ ਉਹੀ ਨੂਣ, ਮਿਰਚ, ਮਸਾਲਾ ਬਾਅਦ 'ਚ ਪਾਵਾਂਗੇ। ਆਹ ਹਲਦੀ ਪਾਤੀ, ਆਹ ਵਿੱਚ ਹਰੀਆਂ ਮਿਰਚਾਂ ਡਾਲਤੀਆਂ। ਜੇ ਹਰੀਆਂ ਮਿਰਚਾਂ ਆਪਾਂ ਭੁੰਨ ਕੇ ਪਾਉਣੇ ਆਗੇ, ਫਿਰ ਉਹ ਤਾਂ ਉਹ ਹੋ ਜਾਂਦੇ ਨੇ। ਹੁਣ ਇਹਦੇ 'ਚ ਲਾਲ ਮਿਰਚਾਂ ਪਾਉਣ ਦੀ ਲੋੜ ਨਹੀਂ। ਲਾਲ ਜਿੰਨਾ ਚਿਰ ਹੁਣ ਸਾਡੇ ਹਰੀਆਂ ਮਿਰਚਾਂ ਰਹਿਣਗੀਆਂ ਨਾ, ਓਨਾ ਚਿਰ ਇਹ ਅਸੀਂ ਹਰੀਆਂ ਮਿਰਚਾਂ ਹੀ ਪਾਵਾਂਗੇ। ਤੇ ਆਹ ਦੇਖੋ ਪੇਸਟ, ਟਮਾਟਰ ਦਾ ਪੇਸਟ ਪਾਵਾਂਗੇ ਵਿੱਚ। ਸੁੱਕੀ ਦਾਲ ਬਣਾਵਾਂਗੇ, ਜਮਾ ਜਮਾ ਹੀ ਨਹੀਂ ਪਾਣੀ ਪਾਉਂਦੇ, ਇੱਕ ਬੂੰਦ ਪਾਣੀ ਵੀ ਨਹੀਂ ਪਾਉਂਦੇ। ਬਸ ਮਸਾਲੇ 'ਚ ਜਿਹੜਾ ਹੋਊਗਾ ਇਹ ਮਸਾਲਾ ਭੁੱਜ ਜੂ ਜਾਣੇ। ਆਹ ਮਸਾਲੇ 'ਚ ਪਾਣੀ ਪਾਉਂਦੇ ਆ।
ਮਸਾਲਾ ਸਾਡਾ ਤਿਆਰ ਆ ਜੀ ਬਣ ਕੇ। ਹੁਣ ਮੈਂ ਬਸ ਇਹ 'ਚ ਪਾ ਰਹੀ ਹਾਂ। ਦੇਖੋ, ਸੁੱਕਾ ਕਰੋ, ਦੇਖੋ ਜਮਾ ਮਸਾਲਾ ਬਣ ਗਿਆ ਵਧੀਆ। ਦੇਖੋ, ਆਹ ਦੇਖੋ ਜੀ, ਹੁਣ ਮੈਂ ਉਹਦਾ ਸਮਾਨ ਪਾਤਾ ਸਾਰਾ। ਹੁਣ ਇਹ ਬਸ ਰੱਜ ਜਮਾ ਹੀ, ਪਾਣੀ ਦੀ ਇੱਕ ਬੂੰਦ ਵੀ ਨਹੀਂ। ਸੁੱਕੀਆਂ ਤੋਰੀਆਂ ਬਣਾਵਾਂਗੇ ਅੱਜ। ਮਗਰੋਂ ਬਾਅਦ ਚ ਲਾਸਟ 'ਚ ਅੱਧਾ ਗਲਾਸ 'ਚ ਦੁੱਧ ਪਾ ਦਾਂਗੇ। ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਆ ਦੇਖੋ ਜੀ, ਕਿੰਨੀ ਸੋਹਣੀ ਬਣੀ ਆ। ਅੱਗੇ ਮੈਂ ਤਾਂ ਬੌਲੀ ਸੀਗੀ ਜਿਹੜੀ ਉਹਦੇ 'ਚ ਬਣਾਉਂਦੀ ਕੁੱਕਰ 'ਚ, ਹੈਂ, ਵਿੱਚੋਂ ਪਾਣੀ ਦੇਖਦਾ ਨਿਕਲਣਾ। ਹੁਣ ਇਹਦੇ 'ਚ ਜਿਹੜਾ ਮਾੜਾ ਮੋਟਾ ਨਿਕਲਦਾ ਗਾ, ਉਹ ਐਂ ਰਸ ਮਿਸਾ ਜਾਂਦਾ। ਬਹੁਤ ਸਵਾਦ ਬਣਦੀ। ਮੈਂ ਤਾਂ ਕਿੰਨਾ ਚਿਰ ਨਾ ਇਹ ਲੋਂਡਾ ਲਾਇਆ ਹੀ ਨਾ ਕੜਾਹੀਆ, ਕਈ ਸਾਲ ਆਹ ਲਿਆਂਦੇ ਤਾਂ ਹੋ ਗਏ 10-12 ਸਾਲ। ਹਾਲੇ ਦੇਖੋ ਬਣੀ ਪਈ ਆ। ਬਸ ਹੁਣ ਇਹ 'ਚ ਅੱਧਾ ਗਲਾਸ ਦੁੱਧ ਪਾ ਦਾਂਗੇ। ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਆ ਦੇਖੋ ਜੀ, ਹੁਣ ਸਾਡੀ ਨਾ ਸਬਜ਼ੀ ਬਣ ਕੇ ਤਿਆਰ ਆ। ਦੇਖੋ, ਫੇਰ ਵੀ ਪਾਣੀ ਨਿਕਲਿਆ ਕਿੰਨਾ। ਤੇ ਆਹ ਪਾਊਂ ਮੈਂ ਅੱਧਾ ਗਲਾਸ ਦੁੱਧ ਦਾ। ਦੇਖੋ, ਥੋੜ੍ਹਾ ਜਿਹਾ ਘੱਟ ਪੂਰੇ ਨੂੰ। ਹੁਣ ਇਹ ਨਾ ਪੂਰੀ ਸਿਰੇ ਦੀ ਬਣ ਜੂਗੀ। ਆ ਦੇਖੋ, ਵੱਧ ਪਾਣੀ ਪਾਉਣ ਦੀ ਲੋੜ ਨਹੀਂ ਤੇ ਵਿੱਚੋਂ ਹੀ ਨਿਕਲ ਆਉਂਦਾ ਹੈਗਾ। ਪੂਰੀ ਸਿਰੇ ਦੀ ਵੀਡੀਓ ਬਣਾਵਾਂਗੇ। ਸਬਜ਼ੀ ਬਹੁਤ ਸਵਾਦ ਬਣਦੀ ਹੈ, ਪੂਰੀ ਟੇਸਟੀ, ਠੰਡੀ ਹੁੰਦੀ ਹੈ ਨਾਲੇ ਗਰਮੀਆਂ 'ਚ। ਆਹ ਪਾ ਰਹੇ ਹਾਂ ਜੀ ਇਹ 'ਚ ਅਸੀਂ ਹੁਣ ਗਰਮ ਮਸਾਲਾ ਲਾਸਟ ਤੇ। ਧਨੀਏ ਦਾ ਤਾਂ ਹੁਣ ਟਾਈਮ ਗਿਆ, ਐਵੇਂ ਕਹੀਏ। ਆ ਦੇਖੋ, ਹੁਣ ਪੂਰੀ ਵਧੀਆ ਬਣ ਗਈ। ਤੁਸੀਂ ਐਂਡ ਤੱਕ ਬਣੇ ਰਹੇ ਮੇਰੇ ਨਾਲ, ਤੁਹਾਡਾ ਧੰਨਵਾਦ। ਤੇ ਜਿਹੜਾ ਕੋਈ ਮੇਰੇ ਚੈਨਲ ਦੇ ਉੱਤੇ ਨਵਾਂ ਆਗਾ, ਉਹ ਸਬਸਕ੍ਰਾਈਬ ਕਰ ਦਿਓ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਲੱਗੀ। ਤੁਸੀਂ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ। ਇਹ ਤਾਂ ਸਾਡੇ ਖੇਤ 'ਚ ਲੱਗੀਆਂ ਹੋਈਆਂ ਸੀ ਸਬਜ਼ੀਆਂ ਤੇ ਸਾਡੇ ਪਿੰਡ ਵਾਲੇ ਦੇ ਕੇ ਗਏ ਸੀ, ਬਥੇਰੇ ਹਫ਼ਤੇ ਭਰ ਦੀਆਂ ਸਬਜ਼ੀਆਂ ਦੇ ਗਏ। ਜਦੋਂ ਨੂੰ ਇਹ ਮੁੱਕਣਗੀਆਂ, ਉਦੋਂ ਨੂੰ ਅਸੀਂ ਦੁਬਾਰੇ ਸਾਨੂੰ ਹੋਰ ਆ ਜਾਣਗੀਆਂ। ਘਰ ਦੀਆਂ ਨੇ ਬਿਨਾਂ ਰੇਹ ਸਪਰੇਅ ਤੋਂ, ਤੇ ਇੱਕੋ ਹੀ ਵੇਲ ਸੀ ਤੋਰੀਆਂ ਦੀ, ਤੇ ਉਹੀ ਉਹ ਹੋ ਜਾਂਦੀ ਆ, ਸੁੱਕ ਜਾਂਦੀ ਆ, ਜਦੋਂ ਰੁੱਤ ਆਉਂਦੀ ਆ ਉਦੋਂ ਲੱਗ ਜਾਂਦੀ ਆ। ਤੇ ਤੁਸੀਂ ਮੇਰੇ ਇਹਦੇ ਤੇ YouTube ਤੇ ਨਾ ਕਮੈਂਟ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਆ ਦੇਖੋ, ਹੁਣ ਅਸੀਂ ਸ਼ਾਮ ਨੂੰ ਕੱਪੜੇ ਪਾਏ ਨੇ ਸੁੱਕਣੇ, ਤੇ ਮੌਸਮ ਦੇਖੋ ਬਥੇਰਾ ਵਧੀਆ, ਗਰਮੀ ਆ।
ਚਲੋ ਹੁਣ ਫਿਰ ਰੁੱਤ ਆ ਜਿਹੀ ਜੀ ਹੈ ਨਾ, ਫਿਰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਵਾਸਤੇ ਤੱਤੀ ਤਵੀ 'ਤੇ ਬੈਠ ਕੇ ਕੁਰਬਾਨੀ ਦਿੱਤੀ। ਆਹ ਸਾਡੇ ਮਿਰਚਾਂ ਲੱਗੀਆਂ ਹੋਈਆਂ ਨੇ, ਦੇਖੋ ਦੇਖੋ, ਮੈਂ ਕਦੋਂ ਦੀ ਕਹਿੰਦੀ ਸੀ ਵੀ ਤੁਹਾਨੂੰ ਦਿਖਾਊਂ। ਦੇਖੋ, ਫੁੱਲ ਬਥੇਰੇ ਲੱਗੇ ਹੋਏ ਨੇ ਤੇ ਮਿਰਚਾਂ ਘੱਟ ਨੇ ਹਜੇ। ਤੇ ਆਹ ਸਾਡਾ ਆਨਲਾਈਨ ਮੰਗਾਇਆ ਸੀ, ਪਤਾ ਨਹੀਂ ਨਿੰਬੂ ਆ, ਪਤਾ ਨਹੀਂ ਸੰਤਰਾ, ਪਤਾ ਨਹੀਂ ਰੱਬ ਜਾਣੇ ਕੀ ਆ। ਸ਼ਿਮਲਾ ਮਿਰਚਾਂ ਸਾਡੇ ਭਰੀਆਂ ਤਾਂ ਬਥੇਰੀਆਂ ਪਈਆਂ ਨੇ, ਦੇਖੋ ਦੇਖੋ, ਸੋਹਣੀਆਂ ਲੱਗਦੀਆਂ ਨੇ ਪਰ ਛੋਟੀਆਂ ਨੇ, ਵਧੀਆ ਨਹੀਂ ਹੈਗੀਆਂ। ਦੇਖੋ, ਉਹ ਮੈਂ ਚੁੱਲ੍ਹਾ ਤੇ ਹਰਾ ਬਣਾਇਆ ਸੀ, ਹਜੇ ਜਾਲਿਆ ਹੈ ਨਹੀਂ। ਤੇ ਆ ਇੱਥੇ ਮੈਂ ਆਹ ਦੇਖੋ, ਸਾਡਾ ਥੋੜ੍ਹਾ ਜਿਹਾ ਪੁਦੀਨਾ ਲਾਇਆ ਹੋਇਆ। ਤੇ ਆਹ ਸਾਡੀ ਕਰੇਲਿਆਂ ਦੀ ਵੇਲ ਆ, ਬਾੜ ਕਰੇਲਿਆਂ ਦੀ। ਹੁਣ ਇਹਨੂੰ ਰੱਸੀ ਬੰਨ੍ਹੀ ਆ, ਦੇਖੋ, ਤਾਂ ਉਹ ਕੇਬਲ ਤਾਰ ਨਾਲ ਬੰਨ੍ਹਤੀ। ਉਸ ਤੋਂ ਬਾਅਦ ਆਹ ਸਾਡੇ ਲਾਈ ਅਸੀਂ ਗਲੋ, ਪਰ ਵੀ ਲਾਈ ਸੀ, ਉਹੀ ਇੱਥੇ ਹਰੀ ਹੋ ਗਈ। ਦੇਖੋ, ਆਈ ਜਾਂਦੀ ਹੈ ਕੌਲੇ ਤੋਂ ਦੀ, ਸੋਹਣੀ ਬਹੁਤ ਲੱਗਦੀ। ਉਹ ਤੱਕ ਪਹੁੰਚ ਗਈ ਨਾ। ਆਹ ਥੋੜ੍ਹਾ ਜਿਹਾ ਟੋਟਾ ਰਹਿੰਦਾ, ਮਿਸਤਰੀ ਤੋਂ ਲਾ ਕੇ ਕਰਾਂਗੇ। ਹੁਣ ਇਹ ਇੱਧਰ ਨੂੰ ਮੁੜ ਪਈ। ਦੇਖੋ, ਆਹ ਸਾਡੇ ਗੇਟ ਦੇ ਉੱਪਰ ਉੱਪਰ ਦੀ ਜਾ ਕੇ ਨਾ ਆਹ ਰੱਸੀ ਬੰਨ੍ਹਤੀ, ਇੱਕ ਤਾਰ ਆ ਇਹਦੇ ਕੋਲ ਸਾਡੇ ਬਿਜਲੀ ਵਾਲੀ, ਤੇ ਉਹ ਬੰਨ੍ਹਤੀ ਉੱਥੇ ਤੱਕ ਆਊ। ਦੇਖੋ, ਆਹ ਸਾਡੇ ਬਾਥਰੂਮ ਨੇ। ਤੇ ਇੱਕ ਥੋੜ੍ਹਾ ਜਿਹਾ ਸਾਡੇ ਪੁਦੀਨਾ ਇੱਥੇ ਬੀਜਿਆ ਹੋਇਆ। ਆਹ ਦੁਪਹਿਰ ਖਿੜੀਆਂ ਨੇ, ਇਹਨਾਂ ਨੂੰ ਤਾਂ ਰੱਖਾਂਗੇ ਅਸੀਂ ਧੁੱਪੇ, ਤੇ ਜਿਹੜੇ ਫੁੱਲ ਬੂਟੇ ਨੇ ਸਾਡੇ, ਉਹ ਅਸੀਂ ਫੁੱਲਾਂ ਵਾਲੇ ਨੇ, ਉਹ ਰੱਖਾਂਗੇ ਅਸੀਂ ਛਾਵੇਂ। ਆਹ ਦੇਖੋ, ਆਹ ਮੁਰਝਾ ਗਏ ਜਮੀ, ਗੇਂਦੇ ਸੀ ਵਿਚਾਰੇ। ਆਹ ਦੁਪਹਿਰ ਖਿੜੀਆਂ ਨੇ। ਦੇਖੋ, ਮੈਨੂੰ ਬਹੁਤ ਸ਼ੌਂਕ ਹੈ ਆਹ ਬਣਾਉਣ ਦਾ। ਤੇ ਸੁੱਕ ਗਏ। ਤੇ ਆਹ ਦੇਖੋ ਦੁਪਹਿਰ ਖਿੜੀ ਆ, ਅਸੀਂ ਹੁਣ ਬੀਜਿਆ ਸੀ ਨਿੰਮਾਂ, ਜਾਣੀ ਕਿ ਬਕਰੈਣਾ, ਇਹ ਵਧੀਆ ਹਰੀਆਂ ਹੋ ਗਈਆਂ। ਤੇ ਆਹ ਲਾਏ ਨੇ ਅਸੀਂ ਇੱਥੇ ਗਮਲੇ ਅੰਦਰ, ਅੱਜ ਵਧੀਆ ਨੇ ਵਿਚਾਰਿਆਂ 'ਚ ਜਾਨ 'ਚ ਜਾਨ ਆਈ ਪਈ ਇਹਨਾਂ ਦੇ। ਦੇਖੋ, ਆਹ ਅੱਧੇ ਕੁ ਉੱਪਰ ਰੱਖਤੇ ਅਸੀਂ, ਇਹ ਜਗ੍ਹਾ ਵਿਹਲੀ ਸੀ ਸਾਡੀ। ਅੱਜ ਇਹਨਾਂ ਦੇ ਜਾਨ 'ਚ ਜਾਨ ਆਈ ਪਈ ਆ। ਦੇਖੋ, ਹਰੇ ਹਰੇ ਹੋਏ ਖੜ੍ਹੇ ਨੇ ਵਿਚਾਰੇ, ਵਿੱਚ ਤਾਂ ਮੁਰਝਾ ਗਏ ਸੀ। ਤੇ ਸਾਰਿਆਂ ਦਾ ਧੰਨਵਾਦ ਐਂਡ ਤੱਕ ਬਣਨ ਦਾ ਜੀ। Thank you ਜੀ।